ਜਿਨ੍ਹਾਂ ਮਾਪਿਆਂ ਦੇ ਜਵਾਕ 5ਵੀਂ ਜਾਂ 8ਵੀਂ ਜਮਾਤ ਵਿੱਚ ਪੜ੍ਹਦੇ ਆ ਜਾਂ ਪੜ੍ਹਨ ਵਾਲੇ ਆ, ਛੋਟੀਆਂ ਕਲਾਸਾਂ ਦੇ ਵਿੱਚ ਆ, 5ਵੀਂ ਦਾ ਜਾਂ 8ਵੀਂ ਦੇ ਵਿੱਚ ਹੋਣ ਵਾਲੇ ਆ, ਤੇ ਉਹ ਸੈਂਟਰ ਸਰਕਾਰ ਦੇ ਕਿਸੇ ਸਕੂਲ ਦੇ ਵਿੱਚ ਪੜ੍ਹਦੇ ਆ। ਸੈਂਟਰ ਸਰਕਾਰ ਦੇ 3000 ਦੇ ਕਰੀਬ ਸਕੂਲ ਨੇ, ਜਿਨ੍ਹਾਂ ਦੇ ਵਿੱਚ ਕੇਂਦਰੀ ਵਿਦਿਆਲਿਆ, ਨਵੋਦਿਆ ਵਿਦਿਆਲਿਆ ਤੇ ਸੈਨਿਕ ਸਕੂਲ ਸ਼ਾਮਲ ਆ। ਇਹਨਾਂ ਦੇ ਵਿੱਚ ਸਰਕਾਰ ਨੇ 23 ਦਸੰਬਰ 2024 ਨੂੰ ਇੱਕ ਘੋਸ਼ਣਾ ਕੀਤੀ ਆ ਕਿ ਇਹਨਾਂ ਦੇ ਵਿੱਚ ਜਿਹੜੀ NoDetentionPolicy ਸੀ, ਉਹ ਸਰਕਾਰ ਨੇ ਖਤਮ ਕਰਤੀ ਆ। NoDetentionPolicy ਕੀ ਸੀ? NoDetentionPolicy ਦੇ ਵਿੱਚ ਇਹ ਸੀ ਕਿ ਬੱਚੇ ਨੂੰ 5ਵੀਂ ਜਾਂ 8ਵੀਂ ਦੇ ਵਿੱਚੋਂ ਫੇਲ ਨਹੀਂ ਕਰਨਾ, ਉਹਨਾਂ ਨੂੰ ਪ੍ਰਮੋਟ ਕਰ ਦੇਣਾ। ਇਹ policy 2009 the right to educationPolicy ਦਾ ਹਿੱਸਾ ਸੀ, ਜਿਸ ਦੇ ਵਿੱਚ ਸਰਕਾਰ ਨੇ ਇਹ ਤੈਅ ਕੀਤਾ ਸੀ ਕਿ ਕਿਸੇ ਬੱਚੇ ਨੂੰ 8ਵੀਂ ਕਲਾਸ ਤੱਕ ਫੇਲ ਨਹੀਂ ਕਰਨਾ। ਪਾਲਿਸੀ ਦਾ ਮੰਤਵ ਸੀ ਕਿ ਸਰਕਾਰ ਚਾਹੁੰਦੀ ਸੀ ਕਿ ਬੱਚਿਆਂ ਦੇ ਉੱਤੇ ਜਿਹੜਾ ਐਜੂਕੇਸ਼ਨ ਦਾ ਜਿਹੜਾ ਪ੍ਰੈਸ਼ਰ ਆ, ਉਸ ਨੂੰ ਘਟਾਇਆ ਜਾਵੇ ਤੇ ਹੋਰ ਐਕਟੀਵਿਟੀਆਂ ਨੂੰ ਵੀ ਐਜੂਕੇਸ਼ਨ ਦੇ ਨਾਲ ਸ਼ਾਮਲ ਕੀਤਾ ਜਾਵੇ, ਕਿ ਜੇਕਰ ਬੱਚਾ ਅਕੈਡਮਿਕ ਦੇ ਵਿੱਚ ਕਿਸੇ ਕਾਰਨ ਕਰਕੇ ਵੀਕ ਆ, ਉਹਦਾ ਹੋਰ ਐਸਪੈਕਟ ਜਿਹੜਾ ਹੈ ਉਹ ਚੰਗਾ, ਅੱਛਾ, ਤਾਂ ਉਸ ਬੇਸ ਤੇ ਉਸ ਨੂੰ ਪ੍ਰਮੋਟ ਕੀਤਾ ਜਾ ਸਕਦਾ। 2009 ਤੋਂ 2019 ਤੱਕ ਇਹ ਪਾਲਿਸੀ ਚੱਲਦੀ ਆ। ਤਾਂ ਇਸ ਦੇ ਕੁਝ ਇਹ ਦੇਖਣ ਚ ਆਇਆ ਕਿ ਜਿਹੜਾ ਐਜੂਕੇਸ਼ਨ ਦਾ ਸਟੈਂਡਰਡ ਆ, ਇਸ ਦਾ ਉਹਦੇ ਤੇ ਕਾਫੀ ਪ੍ਰਭਾਵ ਪੈ ਰਿਹਾ। 2018 ਦੇ ਵਿੱਚ ਸਰਕਾਰ ਇੱਕ ਬਿੱਲ ਪੇਸ਼ ਕਰਦੀ ਹੈ ਲੋਕ ਸਭਾ ਦੇ ਵਿੱਚ, ਜਿਹੜਾ Right to Education Amendment Bill ਸੀਗਾ। 2019 ਦੇ ਵਿੱਚ ਉਹਨੂੰ ਰਾਜ ਸਭਾ ਦੁਆਰਾ ਪਾਸ ਕਰ ਦਿੱਤਾ ਜਾਂਦਾ, ਕਿਉਂਕਿ ਜਿਹੜਾ ਐਜੂਕੇਸ਼ਨ ਸਬਜੈਕਟ ਆ, ਉਹ ਸਟੇਟ ਸਬਜੈਕਟ ਆ। ਤਾਂ ਇਹ ਬਿੱਲ ਪਾਸ ਹੋਣ ਤੋਂ ਬਾਅਦ 16 ਸਟੇਟਾਂ ਨੇ ਇਸ ਪਾਲਿਸੀ ਨੂੰ 2019 ਦੇ ਵਿੱਚ ਹੀ ਖਤਮ ਕਰਤਾ ਸੀਗਾ, ਤਾਂ ਪੰਜਾਬ ਸਰਕਾਰ ਵੀ ਉਹਦੇ ਵਿੱਚੋਂ ਇੱਕ ਸੀ। ਹੁਣ ਸੈਂਟਰ ਸਰਕਾਰ ਜਿਹੜੇ ਸਕੂਲਾਂ ਨੂੰ ਰਨ ਕਰਦੀ ਹੈ, ਜਿਨ੍ਹਾਂ ਦਾ ਨਾਮ ਮੈਂ ਉੱਪਰ ਬੋਲਿਆ, ਸੈਂਟਰ ਸਰਕਾਰ ਨੇ ਵੀ ਹੁਣ ਜਾ ਕੇ ਇਸ ਪਾਲਿਸੀ ਨੂੰ ਖਤਮ ਕੀਤਾ ਤੇ ਹੁਣ ਸੈਂਟਰ ਸਰਕਾਰ ਦੇ ਸਕੂਲਾਂ ਦੇ ਵਿੱਚ ਵੀ ਇਹ ਜ਼ਰੂਰੀ ਨਹੀਂ ਕਿ ਬੱਚੇ 8ਵੀਂ ਤੱਕ ਫੇਲ ਨਹੀਂ ਹੋਣਗੇ। ਜੇਕਰ ਉਹਨਾਂ ਦਾ ਅਕੈਡਮਿਕ ਰਿਕਾਰਡ ਵਧੀਆ ਨਹੀਂ, ਤਾਂ ਉਹਨਾਂ ਨੂੰ ਦੁਬਾਰਾ ਪੇਪਰ ਦੇਣ ਦਾ ਮੌਕਾ ਦਿੱਤਾ ਜਾਊਗਾ ਤੇ 2 ਮਹੀਨੇ ਦਾ ਉਹਨਾਂ ਨੂੰ ਤਿਆਰੀ ਕਰਨ ਲਈ ਸਮਾਂ ਦਿੱਤਾ ਜਾਊਗਾ। ਇਸ ਦੇ ਵਿੱਚ ਟੀਚਰ ਉਹਨਾਂ ਦੀ ਹੈਲਪ ਕਰਨਗੇ। ਜੇਕਰ ਉਹ ਫਿਰ ਵੀ ਬੱਚੇ ਜਿਹੜੇ ਆ ਉਹ ਪਾਸ ਨਹੀਂ ਕਰ ਪਾਉਂਦੇ, 5ਵੀਂ ਜਾਂ 8ਵੀਂ ਦਾ ਸਟੈਂਡਰਡ ਜਿਹੜਾ ਗ੍ਰੇਡ ਹੈਗਾ, ਤਾਂ ਉਹਨਾਂ ਨੂੰ ਦੁਬਾਰਾ ਉਹ ਗ੍ਰੇਡ ਕਰਵਾਇਆ ਜਾਊਗਾ। ਇਸ ਵਿੱਚ ਟੀਚਰ ਉਹਨਾਂ ਦੇ ਮਾਪਿਆਂ ਦੀ ਤੇ ਬੱਚਿਆਂ ਦੀ ਕਾਉਂਸਲਿੰਗ ਵੀ ਕਰਨਗੇ। ਤਾਂ ਇਹ ਆਉਣ ਵਾਲਾ ਟਾਈਮ ਦੱਸੂਗਾ ਕਿ ਇਸ ਪਾਲਿਸੀ ਦਾ ਕੀ ਫਾਇਦਾ ਹੁੰਦਾ, ਪਰ ਜੋ ਆਮ ਪਰਸੈਪਸ਼ਨ ਸੀਗੀ ਲੋਕਾਂ ਦੇ ਵਿੱਚ ਕਿ 8ਵੀਂ ਤੱਕ ਬੱਚਿਆਂ ਨੂੰ ਫੇਲ ਨਾ ਕਰਨ ਕਰਕੇ ਬੱਚੇ, ਕਿਉਂਕਿ ਬੱਚਿਆਂ ਨੂੰ ਵੀ ਪਤਾ ਸੀ ਕਿ ਸਾਨੂੰ ਫੇਲ ਨਹੀਂ ਕਰਨਗੇ, ਤਾਂ ਇਸ ਲਈ ਉਹ ਜਿਹੜੀ ਅਕੈਡਮਿਕ ਐਜੂਕੇਸ਼ਨ ਆ, ਉਹਦੇ ਵੱਲ ਧਿਆਨ ਬਹੁਤਾ ਨਹੀਂ ਸਨ ਦਿੰਦੇ। ਤੇ ਜਿਹਦੇ ਕਰਕੇ ਇਹ ਗੱਲ ਸੱਚੀ ਹੈ ਕਿ ਜਿਹੜਾ ਐਜੂਕੇਸ਼ਨ ਦਾ ਜਿਹੜਾ ਸਟੈਂਡਰਡ ਆ, ਉਹ ਕਿਤੇ ਨਾ ਕਿਤੇ ਇਸ ਪਾਲਿਸੀ ਦੇ ਨਾਲ ਪ੍ਰਭਾਵਿਤ ਹੋ ਰਿਹਾ ਸੀਗਾ। ਤਾਂ ਆਸ ਆ ਕਿ ਹੁਣ ਇਸ ਪਾਲਿਸੀ ਦੇ ਚੰਗੇ ਨਤੀਜੇ ਜਿਹੜੇ ਸਾਹਮਣੇ ਆਉਣਗੇ। ਵੀਡੀਓ ਨਾਲ ਜੁੜਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਬਣੇ ਰਹੋ ਚੈਨਲ Global Jhaat ਦੇ ਨਾਲ। ਸਤਿ ਸ੍ਰੀ ਅਕਾਲ ਜੀ।